ਬੋਲ ਬਾਲਾ ਜੀ ਮਹਾਰਾਜ ਕੀ ਜੈ!
ਮਹਿੰਦੀਪੁਰ ਧਾਮ ਕੀ ਜੈ!
ਭੈਰੋ ਬਾਬਾ ਬੋਲ ਪ੍ਰੇਤਾ ਸਰਕਾਰ ਬੋਲ ਸਮਾਧੀ ਵਾਲੇ ਬਾਬਾ ਕੀ ਜੈ!
ਕੀ ਜੈ! ਕੀ ਜੈ!
ਸਭ ਨੂੰ ਜਾਣਦੇ ਹੋਏ ਬੜਾ ਖੁਸ਼ੀ ਦਾ ਹਰਸ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਿੰਦੀਪੁਰ ਧਾਮ ਦੇ ਵਿੱਚ ਅੱਠ ਸਤੰਬਰ ਨੂੰ ਬਾਲਾ ਜੀ ਦਾ ਮਹਾਰਾਜ ਦਾ ਜਾਗਰਣ ਹੋਣੇ ਜਾ ਰਿਹਾ ਹੈ, ਜਿਹਦੇ ਵਿੱਚ ਸੁਪ੍ਰਸਿੱਧ ਭਾਰਤ ਦੇ ਭਾਈ ਕਨ੍ਹਈਆ ਮਿੱਤਲ ਔਰ ਦੀਦੀ ਉਮਾ ਲਹਿਰੀ ਜੀ ਆ ਰਹੇ ਨੇ। ਔਰ ਪਿਛਲੇ ਵੀਹ ਸਾਲਾਂ ਤੋਂ ਇਹ ਬਾਲਾ ਜੀ ਯਾਤਰਾ ਸੰਘ Budhlada ਸਾਡੀ ਇਸ ਸੇਵਾ ਦੇ ਵਿੱਚ ਸੇਵਾ ਕਰਨ ਕਰ ਰਹੀ ਹੈ ਮਹਿੰਦੀਪੁਰ ਬਾਲਾ ਜੀ ਜਾ ਕੇ। ਔਰ ਸਭ ਭਗਤਾਂ ਨੂੰ ਬੇਨਤੀ ਇਹੀ ਹੈ ਕਿ ਸਾਰੇ ਸ਼ਹਿਰ, ਸਾਰੇ ਬ੍ਰਾਂਚਾਂ ਨੂੰ ਕਿ ਵੱਧ ਚੜ੍ਹ ਕੇ ਉੱਥੇ ਆਓ ਔਰ ਬਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਅੱਛਾ, ਅੱਜ ਤੁਹਾਡੇ ਵੱਲ ਕਾਰਡ ਜਾਰੀ ਕੀਤਾ ਜਾਂ ਕੀ ਅੱਜ ਉਹਦਾ?
ਇਹ ਅੱਜ ਬਾਲਾ ਜੀ ਦੀ ਕਿਰਪਾ ਨਾਲ ਸਾਰੀਆਂ ਬ੍ਰਾਂਚਾਂ ਦੀ ਇੱਕ ਮੀਟਿੰਗ ਕੀਤੀ ਗਈ ਹੈ।
ਅੱਛਾ।
ਉਹ ਵਿਚਾਰ ਵਿਮਰਸ਼ ਕੀਤਾ ਗਿਆ ਉੱਥੇ ਦੀ ਇਹ ਵਿਵਸਥਾ ਬਾਰੇ, ਪ੍ਰ- ਪ੍ਰਸ਼ਾਸਨ ਬਾਰੇ, ਜੋ ਵੀ ਕੋਈ ਉੱਥੋਂ ਦੀ ਵਿਵਸਥਾ ਹੈ ਸਾਰੀ ਦੀ ਅੱਜ ਸਾਰੀ ਮੀਟਿੰਗ ਬੁਲਾ ਕੇ ਜਾਣਕਾਰੀ ਦਿੱਤੀ ਗਈ ਹੈ।
ਅੱਛਾ। ਕਿੰਨੀਆਂ ਬ੍ਰਾਂਚਾਂ ਨੇ ਆਪਣੇ ਸੰਘ ਦੀਆਂ ਹੁਣ ਤੱਕ?
ਲਗਭਗ ਪੱਚੀ ਬ੍ਰਾਂਚਾਂ ਨੇ ਸਾਡੀਆਂ ਆਲ ਓਵਰ ਇੰਡੀਆ ਦੇ ਵਿੱਚ।
ਆਲ ਓਵਰ ਇੰਡੀਆ ਚ?
ਹਾਂ, ਕਲਕੱਤਾ, ਬੰਬੇ, ਲਖਨਊ, ਦਿੱਲੀ ਔਰ ਪੰਜਾਬ, ਹਰਿਆਣਾ।
ਅੱਛਾ। ਔਰ ਇਹ ਪ੍ਰੋਗਰਾਮ ਮੇਨ ਹੈ ਜਿਹੜਾ ਸਾਲ ਚ ਇੱਕ ਹੁੰਦਾ ਹੈ?
ਇਹ ਸਾਲ 'ਚ ਇੱਕ ਮੇਨ ਪ੍ਰੋਗਰਾਮ ਹੈ।
ਬਾਕੀ ਛੋਟੇ ਬ੍ਰਾਂਚਾਂ ਦੇ ਲੈਵਲ?
ਬਾਕੀ ਸਾਰੀਆਂ ਬ੍ਰਾਂਚਾਂ 'ਚ ਪ੍ਰੋਗਰਾਮ ਆਪਣੇ ਹੁੰਦੇ ਰਹਿੰਦੇ ਨੇ ਹਰ ਸਾਲ, ਹੁਸ਼ਿਆਰਪੁਰ, ਹਿਸਾਰ, ਜੋ ਵੀ ਹੈ, ਲੇਕਿਨ ਮਹਿੰਦੀਪੁਰ ਧਾਮ ਦੇ ਵਿੱਚ ਸਾਡਾ ਇੱਕ ਇੱਕ ਸਾਲ ਦੇ ਵਿੱਚ ਸਤੰਬਰ ਦੇ ਵਿੱਚ ਮੇਨ ਪ੍ਰੋਗਰਾਮ।
ਸਭ ਤੋਂ ਵੱਡਾ ਪ੍ਰੋਗਰਾਮ ਹੈ?
ਸਭ ਤੋਂ ਵੱਡਾ ਪ੍ਰੋਗਰਾਮ ਹੈ।
ਅੱਛਾ, ਬੱਸਾਂ ਵਗੈਰਾ ਵੀ ਇੱਥੋਂ ਜਾਣਗੀਆਂ ਸਪੈਸ਼ਲੀ?
ਲਗਭਗ ਸਾਰੇ ਪੰਜਾਬ ਦੇ ਵਿੱਚੋਂ ਸਰ ਪੱਚੀ ਬੱਸਾਂ ਜਾ ਰਹੀਆਂ ਨੇ ਬਾਲਾ ਜੀ ਦੀ ਕਿਰਪਾ ਨਾਲ।
ਅੱਛਾ।
ਇੱਕ ਲੁਧਿਆਣਾ, ਜਲੰਧਰ, ਪਠਾਨਕੋਟ ਤੋਂ ਪੂਰੀ ਪੂਜਾ ਐਕਸਪ੍ਰੈਸ ਟ੍ਰੇਨ ਹੈ ਜਿਹੜੀ ਅਜਮੇਰ, ਜੰਮੂ ਅਜਮੇਰ ਐਕਸਪ੍ਰੈਸ, ਉਹ ਪੂਰੀ ਟ੍ਰੇਨ ਆਪਣੀ ਜਾ ਰਹੀ ਹੈ।
ਅੱਛਾ, ਇਹ ਜਿਹੜਾ ਪ੍ਰੋਗਰਾਮ ਹੈ ਇੱਕ ਦਿਨ ਦਾ ਪ੍ਰੋਗਰਾਮ ਹੈ ਕਿ ਇੱਕ ਤੋਂ ਵੱਧ?
ਇਹ ਅੱਠ ਸਤੰਬਰ ਦਾ ਪ੍ਰੋਗਰਾਮ ਸਰ, ਲੇਕਿਨ ਭੰਡਾਰਾ ਆਪਣਾ ਅੜਤਾਲੀ ਘੰਟੇ ਕੰਟੀਨਿਊ ਚੱਲੇਗਾ।
ਅੱਛਾ ਅੱਛਾ, ਠੀਕ। ਹੋਰ ਕੋਈ ਜਾਣਕਾਰੀ ਦੇਣਾ ਚਾਹੋ ਇਸ ਸੰਬੰਧ?
ਬਸ ਬਾਲਾ ਜੀ ਦੀ ਕਿਰਪਾ ਹੈ, ਆਸ਼ੀਰਵਾਦ ਹੈ, ਸੰਕਟ ਹਾਰੀ ਬਾਲਾ ਜੀ ਮਹਾਰਾਜ ਨੇ। ਸਾਰੇ ਭਗਤਾਂ ਨੂੰ ਇਹੀ ਬੇਨਤੀ ਹੈ ਕਿ ਬਾਲਾ ਜੀ ਦਰਬਾਰ ਜਾਣ ਔਰ ਆਸ਼ੀਰਵਾਦ ਪ੍ਰਾਪਤ ਕਰਨ, ਆਪਣੀ ਮਨੋਕਾਮਨਾ ਪੂਰੀ ਕਰਨ। ਸਾਡੀ ਬਾਲਾ ਜੀ ਯਾਤਰਾ ਸੰਘ ਦਾ ਇੱਕ ਹੀ ਉਦੇਸ਼ ਹੈ ਕਿ ਜਿੰਨੇ ਵੀ ਜ਼ਿਆਦਾ ਜ਼ਿਆਦਾ ਪਰਿਵਾਰ, ਫੈਮਿਲੀ ਬਾਲਾ ਜੀ ਪਰਿਵਾਰ ਉੱਥੇ ਦਰਸ਼ਨ ਕਰ ਸਕਣ, ਮਤਲਬ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਉੱਥੇ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ ਹੈ ਸਾਡੀ, ਉਹ ਸਾਰੀਆਂ ਬ੍ਰਾਂਚਾਂ ਨੂੰ ਇਕੱਠਾ ਕਰਕੇ ਇਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਉੱਥੇ ਅਸੀਂ ਕੀ ਮਤਲਬ ਵਿਵਸਥਾ ਬਣਾਉਣੀ ਹੈ, ਤੇ ਪੁੱਛਿਆ ਗਿਆ ਹੈ ਕਿ ਵੀ ਕਿੰਨੇ ਬੱਸਾਂ ਮਤਲਬ ਉੱਥੋਂ ਆ ਰਹੀਆਂ ਨੇਗੀਆਂ।
ਤੇ ਕਿੱਥੇ ਜਿਹੜਾ ਇਹ ਤੁਸੀਂ ਇਹ ਜਾਗਰਣ ਕਰਵਾ ਰਹੇ ਹੋ, ਕਿੱਥੋਂ ਕਿੱਥੋਂ ਦੀ ਲੋਕ ਤੁਹਾਡੇ ਕੋਲ ਇਸ ਜਾਗਰਣ ਦੇ ਵਿੱਚ ਪਹੁੰਚਣਗੇ?
ਸਾਡੇ ਆਲ ਓਵਰ ਹਿੰਦੁਸਤਾਨ ਦੇ ਲੋਕ ਸਾਡੇ ਜਾਗਰਣ 'ਚ ਪਹੁੰਚਣਗੇ। ਦਿੱਲੀ, ਬੰਬੇ, ਕਲਕੱਤਾ, ਬੈਂਗਲੌਰ, ਪੂਰਾ ਇੰਡੀਆ ਹੀ ਆ ਰਿਹਾ ਹੈ ਜੀ।
ਹਾਂ। ਸਾਰੇ ਕਮਰੇ ਬੁੱਕ ਨੇ ਆਪਣੇ ਆਲਰੇਡੀ।
ਸੱਤ ਅੱਠ ਸੌ ਰੂਮ ਉੱਥੇ ਬੁੱਕ ਹੈਗਾ ਜੀ।
ਜੀ।
ਤੇ ਭੰਡਾਰੇ ਦੀ ਵਿਵਸਥਾ ਅਠਤਾਲੀ ਆਵਰ ਦੀ।
ਭੰਡਾਰੇ ਦੀ ਵਿਵਸਥਾ ਹੈ ਤੇ ਰਹਿਣ ਦੀ ਵਿਵਸਥਾ ਹੈ।
ਜੀ।
ਜੋ ਵੀ ਸੁਵਿਧਾ ਚਾਹੀਦੀ ਹੈ ਯਾਤਰੀ ਨੂੰ, ਸਾਰੀ ਸੁਵਿਧਾ ਸਾਡੀ ਸੰਸਥਾ ਵੱਲੋਂ ਮਿਲੇਗੀ।
ਮਿਲੇਗੀ। ਛੱਪਨ ਭੋਗ ਉੱਥੇ ਲੱਗੇਗਾ ਜੀ ਬਾਬਾ ਜੀ ਦਾ।
ਜੀ।
ਤੇ ਪੰਦਰਾਂ ਸਵਾ ਮਣੀ ਹੈਗੇ ਨੇ ਸਾਡੇ ਲਵੇ ਜੀ। ਤੇ ਅਖੰਡ ਜੋਤ ਜਲੇਗੀ ਜੀ।
ਸਾਡਾ Budhlada ਦੇ ਵਿੱਚ ਕਾਠਾ ਵਾਲੀ ਗਲੀ ਦੇ ਵਿੱਚ ਹੈੱਡ ਆਫਿਸ ਹੈ। ਲਗਭਗ ਪੰਜਾਬ ਤੋਂ ਹਰਿਆਣਾ, ਦਿੱਲੀ, ਯੂਪੀ, ਰਾਜਸਥਾਨ ਤੋਂ ਪੱਚੀ ਦੀ ਬ੍ਰਾਂਚਾਂ ਸਾਡੇ ਨਾਲ ਕੰਮ ਕਰਦੀਆਂ।
ਯਾਨੀ ਕਿ ਸ਼੍ਰੀ ਬਾਲਾ ਜੀ ਯਾਤਰਾ ਸੰਘ ਦਾ ਹੈੱਡ ਆਫਿਸ Budhlada ਹੈ।
ਯਾਤਰਾ ਸੰਘ ਦਾ ਹੈੱਡ ਆਫਿਸ Budhlada ਕਾਠਾ ਵਾਲੀ ਗਲੀ ਦੇ ਵਿੱਚ ਹੈਗਾ।
ਸਾਰੀਆਂ ਬ੍ਰਾਂਚਾਂ ਉੱਥੋਂ ਹੀ ਚੱਲਦੀਆਂ ਹੈਗੀਆਂ। ਲਗਭਗ ਪੱਚੀ ਬੱਸਾਂ ਔਰ ਪੰਜ ਸੌ ਯਾਤਰੀ ਟ੍ਰੇਨ ਤੇ ਆਉਂਦਾ ਹੈ, ਬਹੁਤ ਲੋਕ ਕਾਰਾਂ ਤੇ ਆਉਂਦੇ ਨੇ।
ਅੱਛਾ, ਪਿਛਲੇ ਵੀਹ ਸਾਲ ਤੋਂ ਇਹ ਤੁਹਾਡਾ ਪ੍ਰੋਗਰਾਮ ਚੱਲ ਰਿਹਾ?
ਵੀਹ ਸਾਲ ਤੋਂ ਯਾਤਰਾ ਜਾਰੀ ਹੈ। ਜਾਗਰਣ ਜਿਹੜਾ ਹੈ ਪਿਛਲੇ ਬਾਰਾਂ ਸਾਲ ਤੋਂ ਸ਼ੁਰੂ ਕੀਤਾ ਹੋਇਆ ਹੈ। ਇਹ ਬਾਰ੍ਹਵਾਂ ਵਿਸ਼ਾਲ ਜਾਗਰਣ ਇਸ ਸਾਲ ਹੋਣ ਜਾ ਰਿਹਾ ਹੈਗਾ।
ਤੇ ਕਿੰਨੀ ਤਰੀਕ ਤੋਂ ਤੁਹਾਡੀ ਜਿਹੜੇ ਬੱਸਾਂ ਚੱਲਣਗੀਆਂ ਜੀ?
ਬੱਸਾਂ ਸਾਡੀਆਂ ਜਾਣਗੀਆਂ ਸੱਤ ਤਰੀਕ ਨੂੰ।
ਸੱਤ ਕਿੱਥੋਂ, ਕਿਹੜਾ ਸਥਾਨ?
ਸੱਤ ਤਰੀਕ ਨੂੰ ਅਲੱਗ-ਅਲੱਗ ਸ਼ਹਿਰਾਂ ਤੋਂ ਚੱਲਣਗੀਆਂ ਜੀ। ਅੱਠ ਤਰੀਕ ਬੁਢਲਾਡੇ ਤੋਂ ਆਪਣੇ ਰਾਮਲੀਲਾ ਗਰਾਊਂਡ ਦੇ ਵਿੱਚ ਬੱਸ ਚੱਲੇਗੀ ਜੀ।
ਬੁਢਲਾਡਾ ਦੇ ਕਿੱਥੋਂ ਚੱਲੇਗੀ? ਸ਼ਾਮ ਦੇ ਕਿੰਨੇ ਵਜੇ?
ਸ਼ਾਮ ਨੂੰ ਸੱਤ ਵਜੇ ਲਗਭਗ।
ਕਿੰਨੇ ਦਿਨਾਂ ਦਾ ਇਹ ਸਫ਼ਰ ਰਹੇਗਾ?
ਇਹ ਸੱਤ ਦਿਨਾਂ ਦਾ ਸਫ਼ਰ ਦਾ ਲਗਭਗ ਤਿੰਨ ਦਿਨਾਂ ਟੂਰ ਹੈ ਜੀ। ਪਹਿਲੋਂ ਬੱਸ ਚੱਲੇਗੀ ਤਾਂ ਮਹਿੰਦੀਪੁਰ ਜਾਏਗੀ, ਮਹਿੰਦੀਪੁਰ ਤੋਂ ਵਾਪਸੀ ਬੱਸਾਂ ਜਿਹੜੀਆਂ ਸਾਰਾ ਖਾਟੂ ਜੀ ਹੋ ਕੇ ਆਉਣਗੀਆਂ।
ਓਕੇ ਜੀ, ਤੇ ਕੀ ਕਿਰਾਇਆ ਜੇ ਗੱਲ ਕਰੀਏ ਤਾਂ ਕਿੰਨੀ?
ਕਿਰਾਏ ਦੀ ਕੋਈ ਨਿਸ਼ੁਲਕ ਵਾਲਾ ਕੰਮ ਹੀ ਹੈਗਾ, ਕੋਈ ਜਿਹੜਾ ਐਕਚੁਅਲ ਖਰਚਾ ਹੁੰਦਾ ਉਹੀ ਲਿਆ ਜਾਂਦਾ ਹੈ। ਫਿਰ ਵੀ ਕੋਈ ਯਾਤਰੀ ਅਗਰ ਫਰੀ ਜਾਣਾ ਚਾਹੇ ਤਾਂ ਸੰਸਥਾ ਉਸ ਨੂੰ ਫਰੀ ਕੋਸਟ ਵੀ ਲੈ ਕੇ ਜਾਵੇ।
ਯਾਨੀ ਕਿ ਅਗਰ ਕੋਈ ਨਹੀਂ ਅਫੋਰਡ ਕਰ ਸਕਦਾ, ਹਾਂ ਬਿਲਕੁਲ, ਸੰਸਥਾ ਵੱਲੋਂ
ਕੋਈ ਪੈਸੇ ਅਫੋਰਡ ਨਹੀਂ ਕਰਦਾ, ਸੰਸਥਾ ਨੂੰ ਬਿਲਕੁਲ ਰਹਿਣਾ ਸਹਿਣਾ ਲਿਜਾਣਾ ਬਿਲਕੁਲ ਫਰੀ ਕਰਕੇ ਦੇਵੇ।
ਸ਼ਰਧਾ ਹੈਗੀ ਉਹ ਤੁਹਾਡੇ ਨਾਲ ਸੰਪਰਕ ਕਰੇ ਮਿਲ ਜੁਲ ਕੇ
ਕੋਈ ਸਾਡੇ ਸੰਪਰਕ ਕਰ ਸਕਦਾ ਹੈ, ਕੋਈ ਉਹਦਾ ਨਾਮ ਗੁਪਤ ਰੱਖਿਆ ਜਾਊਗਾ, ਕਿਸੇ ਬੰਦੇ ਨੂੰ ਉਹਦਾ ਨਾਮ ਸ਼ੋਅ ਨਹੀਂ ਕੀਤਾ ਜਾਊਗਾ।
ਜੀ।
ਤਾਂ ਹੋਰ ਕੀ ਕੀ ਸੇਵਾ ਇਸ ਤੋਂ ਇਲਾਵਾ ਕਰ ਰਹੇ ਨੇ ਜੀ?
ਸੇਵਾ ਇਲਾਵਾ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ ਵੱਖ-ਵੱਖ ਸਮੇਂ ਤੇ ਜੋ ਵੀ ਸੇਵਾ ਹੁੰਦੀ ਹੈ ਚੱਲਦੀ ਰਹਿੰਦੀ ਹੈ ਜੀ। ਕੋਈ ਭੰਡਾਰਾ ਹੈ, ਕੋਈ ਰਮਾਇਣ ਦਾ ਪਾਠ ਹੈ, ਸੁੰਦਰਕਾਂਡ ਦਾ ਪਾਠ ਹੈ, ਉਹ ਜਾਂਦਾ ਰਹਿੰਦਾ। ਹਰ ਮਹੀਨੇ ਯਾਤਰਾ ਲਗਭਗ ਉੱਥੇ ਜਾਂਦੀ ਹੈ, ਪਰ ਜਿਹੜਾ ਵੱਡਾ ਭੰਡਾਰਾ ਹਰ ਸਾਲ ਸਾਲ ਦੇ ਵਿੱਚ ਇੱਕ ਵਾਰੀ ਹੁੰਦਾ।
ਤੇ ਬੁਢਲਾਡੇ ਤੋਂ ਅੱਜ ਕਿਹੜੀ ਕਿਹੜੀ ਸੰਸਥਾ ਤੁਹਾਡੇ ਕੋਲ ਇੱਥੇ ਪਹੁੰਚੀ ਹੈ?
ਸਾਡੇ ਕੋਲ ਬੁਢਲਾਡੇ ਤੋਂ ਚੱਲ ਕੇ ਸੁਨਾਮ ਹੈ ਜੀ, ਲਹਿਰਾ ਹੈ, ਸੰਗਰੂਰ ਹੈ, ਆਪਣਾ ਗਿੱਦੜਬਾਹਾ ਹੈ, ਮਾਨਸਾ, ਮੌੜ ਹੈ, ਕਾਲਿਆਂ ਵਾਲੀ ਹੈ। ਹੋਰ ਵੀ ਸਾਡੇ ਕੋਲ ਪੰਜਾਬ, ਹਰਿਆਣਾ, ਮਾਨਸਾ, ਕਈ ਜਗ੍ਹਾ ਤੋਂ ਮਤਲਬ ਬ੍ਰਾਂਚ ਇੱਥੇ ਸਾਰੀਆਂ ਆਈ- ਆਈਆਂ ਹੋਈਆਂ।
ਜਿਹੜੀ ਤੁਸੀਂ ਲੋਕਲ ਕਈ ਵਾਰ ਸ਼ੋਭਾ ਯਾਤਰਾ ਕੱਢੀ ਹੈ ਸ਼ਹਿਰ 'ਚ, ਉਹ ਕਦੋਂ ਉਹ ਕਦੋਂ
ਉਹ ਲੋਕਡਾਊਨ ਤੋਂ ਬਾਅਦ ਥੋੜੀ ਨਿਕਲ ਨਹੀਂ ਸਕੀ, ਪ੍ਰਸ਼ਾਸਨ ਦੀ ਦਿੱਕਤ ਆਈ, ਉਸ ਤੋਂ ਬਾਅਦ ਸੰਪਰਕ ਨਹੀਂ ਬਣ ਸਕਿਆ। ਪਰ ਐਤਕੀ ਬਾਬੇ ਦੀ ਕਿਰਪਾ ਕਰੀ ਤਾਂ ਬਾਲਾ ਜੀ ਦੇ ਜਨਮ ਉਤਸਵ ਦੇ ਉੱਪਰ ਸ਼ੋਭਾ ਯਾਤਰਾ ਦੁਬਾਰਾ ਫਿਰ ਕੱਢੀ ਜਾਵੇ।
ਪਬਲਿਕ ਤੋਂ ਕੀ ਸਹਿਯੋਗ ਮੰਗਦੇ ਹੋ?
ਪਬਲਿਕ ਨੂੰ ਕਹਿੰਦਾ ਵੱਧ ਤੋਂ ਵੱਧ ਬਾਲਾ ਜੀ ਦਰਬਾਰ ਪਹੁੰਚਣ, ਬਾਬੇ ਦੇ ਦਰਸ਼ਨ ਕਰਨ। ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਹਿੰਦੀਪੁਰ ਦਰਬਾਰ ਹਨੂਮਾਨ ਜੀ ਦਾ ਜਿਹੜਾ ਹੈਗਾ ਬੱਚੇ ਦੇ ਰੂਪ ਦੇ ਵਿੱਚ ਉੱਥੇ ਬਿਰਾਜਮਾਨ ਨੇਗੇ।
ਜੀ
ਬਾਬੇ ਦੇ ਦੋ ਰੂਪ ਪ੍ਰਸਿੱਧ ਨੇ, ਪਹਿਲਾ ਹੈਗਾ ਮਹਿੰਦੀਪੁਰ ਬਾਲਾ ਜੀ, ਦੂਜਾ ਸਾਲਾਸਰ ਧਾਮ ਵਿਖੇ ਹੈ। ਮਹਿੰਦੀਪੁਰ ਧਾਮ ਵਿਖੇ ਜੋ ਵੀ ਕਿਸੇ ਨੂੰ ਓਪਰੀ ਪਰਾਈ ਹੈ, ਸੰਕਟ ਹੈ ਕੋਈ, ਉਹ ਬਾਲਾ ਜੀ ਕਿਰਪਾ ਨਾਲ ਕੱਟੇ ਜਾਂਦੇ। ਕਿਸੇ ਪ੍ਰਕਾਰ ਦਾ ਕੋਈ ਤਾਂਤਰਿਕ ਉੱਥੇ ਕੰਮ ਨਹੀਂ ਕਰਦਾ, ਜੋ ਕਰਨਾ ਸ਼੍ਰੀ ਬਾਲਾ ਜੀ ਮਹਾਰਾਜ ਨੇ ਕਰਨਾ।
ਜੀ।
ਕਿਸੇ ਨੂੰ ਕੋਈ ਪਰੇਸ਼ਾਨੀ ਹੋਵੇ ਜਾ ਸਕਦਾ ਹੈ, ਸਾਡੇ ਨਾਲ ਵੀ ਸੰਪਰਕ ਕਰ ਸਕਦਾ ਹੈ।
ਇਹ ਸਾਲ ਦੇ ਵਿੱਚ ਇੱਕ ਵਾਰੀ ਤੁਸੀਂ ਜਾਂਦੇ ਹੋ ਜਾਂ ਕੋਈ?
ਅਸੀਂ ਤਾਂ ਜਾਣੇ ਹਰ ਮਹੀਨੇ ਜਾਂਦੇ ਰਹਿੰਦੇ ਹਾਂ ਜੀ। ਜਿਹੜਾ ਭੰਡਾਰਾ ਹੈ ਜਾਂ ਜ- ਉਹ ਸਾਲ ਦੇ ਇੱਕ ਵਾਰੀ ਕਰਦੇ ਆਂਗੇ, ਜਾਗਰਣ ਨੂੰ ਭੰਡਾਰਾ ਕਰਾਇਆ ਜਾਂਦਾ ਹੈ।
ਜੀ। ਜੇ ਬੱਸਾਂ ਦੀ ਗੱਲ ਕਰੀਏ, ਹਰ ਮੰਥਲੀ ਬੱਸਾਂ ਚੱਲਦੀਆਂ ਨੇ ਇੱਥੇ?
ਨਹੀਂ, ਬੱਸਾਂ ਨਹੀਂ, ਅਸੀਂ ਬਾਈ ਟ੍ਰੇਨ ਜਾਂਦੇ ਹਾਂ ਹਰ ਮਹੀਨੇ ਜੀ।
ਓਕੇ ਓਕੇ ਓਕੇ। ਜਿਹੜੇ ਤੁਸੀਂ ਆ ਸੇਵਾ ਦੀ ਗੱਲ ਕਰ ਰਹੇ ਹੋ ਪਬਲਿਕ ਦੀ, ਜੇ ਉਹ ਮਤਲਬ ਜਾਗਰਨ ਵਾਲੇ ਦਿਨ ਤੁਸੀਂ ਜਿਹੜੀ ਬੱਸਾਂ ਦੀ ਸੁਵਿਧਾਵਾਂ ਦੇ ਰਹੇ ਹੋ,
ਉਹ ਸੁਵਿਧਾ ਦੇ ਰਹੇ ਜੀ ਤਾਂ ਕਿ ਸਭ ਇਕੱਠੇ ਹੋ ਜਾਣ, ਇੱਕ ਜਗ੍ਹਾ ਤੇ ਸਿਸਟਮ ਬੈਠ ਜੇ, ਦਿੱਕਤ ਸਾਰਾ ਪ੍ਰਬੰਧ ਹੈ ਜੀ।
ਯਾਤਰੀ ਦਾ ਰਹਿਣ ਸਹਿਣ ਦਾ ਸਾਰਾ ਪ੍ਰਬੰਧ
ਏਸੀ ਸੱਤ ਸੱਤ ਅੱਠ ਤੋਂ ਏਸੀ ਰੂਮ ਬੁੱਕ ਕੀਤਾ ਹੋਇਆ ਹੈ, ਵਧੀਆ ਤਰੀਕੇ ਨਾਲ ਭੰਡਾਰਾ ਖਵਾਇਆ ਜਾਂਦਾ ਹੈ।
ਜੀ।
ਕੋਈ ਇਹ ਨਹੀਂ ਹੈਗਾ ਵੀ ਆਪਾਂ ਕੋਈ ਉਹ ਕਰਦੇ ਹਾਂ।
ਹੋਰ ਕੁਝ ਕਹਿਣਾ ਚਾਹੋਗੇ ਜੀ?
ਸਭ ਨੂੰ ਨਿਮੰਤਰਣ ਦਿੰਦੇ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਣ, ਬਾਲਾ ਜੀ ਮਹਾਰਾਜ ਦੇ ਦਰਸ਼ਨ ਕਰਨ, ਸਭ ਦੇ ਸੰਕਟ ਕੱਟਣ। ਕਿਸੇ ਨੇ ਵੀ ਜਾਣਾ ਚਾਹੁੰਦਾ ਉਹ ਸਾਡੇ ਨਾਲ ਸਾਰੇ ਬ੍ਰਾਂਚਾਂ ਦੇ ਨੰਬਰ ਹੈਗੇ ਨੇ, ਉਹ ਸੰਪਰਕ ਕਰ ਸਕਦਾ ਜੀ।
ਧੰਨਵਾਦ।
ਸਾਡੀ ਤਾਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਹੈ, ਉੱਥੇ ਜਿਹੜਾ ਭੈ ਦਾ ਮਾਹੌਲ ਸੀਗਾ ਉਹ ਹੈਗਾ ਵੀ ਉੱਥੇ ਇਹ ਹੁੰਦਾ ਇਹ ਹੁੰਦਾ, ਨੈਗੇਟਿਵਿਟੀ ਨੇ, ਕੁਝ ਵੀ ਇਹੋ ਜਿਹੀ ਚੀਜ਼ ਨਹੀਂ ਹੈਗੀ ਉੱਥੇ। ਬਾਬਾ ਜੀ ਪੂਰੇ ਦਰਸ਼ਨ ਦਿੰਦੇ ਨੇ, ਪੂਰੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ ਜੀ।
ਵੱਧ ਤੋਂ ਵੱਧ ਲੋਕ ਜਾਣ ਜੀ, ਸਭ ਦੇ ਸੰਕਟ ਕੱਟਦੇ ਨੇ ਜੀ ਉੱਥੇ ਮਹਿੰਦੀਪੁਰ ਧਾਮ ਦੇ ਵਿੱਚ।
ਤੇ ਜਿਹੜੀ ਤੁਸੀਂ ਬੱਸਾਂ ਲੈ ਕੇ ਜਾ ਰਹੇ ਹੋ, ਫ੍ਰੀ ਆਫ ਕੋਸਟ ਹੈ ਜਾਂ ਇਹਦਾ ਕੋਈ ਕਿਰਾਇਆ ਵਗੈਰਾ ਵੀ ਹੈ?
ਉਚਿਤ ਕਿਰਾਇਆ ਲੈ ਰਹੇ ਹਾਂ ਜੀ ਅਸੀਂ ਜੀ। ਹਾਂਜੀ, ਨੋਰਮਲ ਜਿਹਾ ਕਿਰਾਇਆ ਜੀ। ਬਿਲਕੁਲ।
ਤੇ ਜਿਹੜੀ ਬੱਸਾਂ ਚੱਲਣਗੀਆਂ, ਕਿੱਥੋਂ ਕਿੱਥੋਂ ਦੀ ਤੁਸੀਂ ਇਹ ਜਿਹੜੀ ਬੱਸਾਂ ਚਲਾਉਂਗੇ?
Budhlada, Hisar, Sunam, Sangrur, Overall ਬ੍ਰਾਂਚਾਂ ਨੇ ਜੀ, ਪੱਚੀ ਬ੍ਰਾਂਚਾਂ ਤੋਂ ਹੀ ਸਾਰੇ ਆਣਗੇ ਜੀ ਸਾਡੇ ਜੀ।
All over branch.
ਜੀ, ਤਾਂ ਤੁਹਾਡੇ ਨਾਲ ਅਗਰ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਕਿਸ ਤਰ੍ਹਾਂ ਕਰੇ?
ਉਹ ਬ੍ਰਾਂਚ ਦੇ ਫੋਨ ਨੰਬਰ, ਟੈਲੀਫੋਨ ਨੰਬਰ ਲਿਖੇ ਹੋਏ ਨੇ ਕਾਰਡ ਦੇ ਉੱਤੇ ਜੀ, ਫੇਸਬੁੱਕ ਦੇ ਉੱਤੇ, ਸਾਰਾ ਸੋਸ਼ਲ ਮੀਡੀਆ ਤੇ ਪਾਏ ਹੋਏ ਨੇ ਜੀ, ਹਰ ਬ੍ਰਾਂਚ ਦੇ ਉੱਤੇ ਸੰਪਰਕ ਕਰ ਸਕਦਾ ਹੈ ਜੀ।
ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਪਹੁੰਚੇ ਨੇ।
ਦੁਬਾਰਾ ਦੁਬਾਰਾ।
ਮੈਂ ਖਾਸ ਕਰਕੇ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਪਹੁੰਚੇ ਨੇ। ਉਹ ਸਾਰਿਆਂ ਨੂੰ ਨਿਮੰਤਰਣ ਵੀ ਦਿੰਦਾ ਵੀ ਸਾਰੇ ਭਰਾ ਸਾਡੇ ਨਾਲ ਬਾਲਾ ਜੀ ਮਹਾਰਾਜ ਚਰਨ ਦਰਸ਼ਨ ਕਰਨ, ਉਹ ਵੱਧ ਤੋਂ ਵੱਧ ਬਾਲਾ ਜੀ ਮਹਾਰਾਜ ਦਾ ਪ੍ਰਚਾਰ ਕਰਨ।
ਬੋਲ ਬਾਲਾ ਜੀ ਮਹਾਰਾਜ ਕੀ ਜੈ।